ਦੀ ਕਰਦੇ ਆ ਸਟਾਰਟਿੰਗ ਬਾਈ ਆਪਣੀ। ਪੈਰੀ ਸੂਣ ਵਾਲੀ ਹੈ, ਬਿਲਕੁਲ ਤਿਆਰੀ 'ਚ ਹੈ। ਆਪਾਂ ਆਏ ਆ ਗੁਰਦੁਆਰਾ ਸਾਹਿਬ ਤੋਂ। ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾ ਨੂੰ, ਕਾਇਮ ਸਾਰੇ ਜਾਨਵਰ ਸੈੱਟ ਸਾਰਿਆਂ ਦੇ। ਤੇ ਪੈਰੀ ਨੂੰ ਅੰਦਰ ਬੰਨਣ ਲੱਗੇ ਆ, ਕਿਉਂਕਿ ਇੱਥੇ ਭੌਂਕੀ ਜਾਂਦੀ ਆ, ਔਖੀ ਆਉਂਗੀ ਵੈਸੇ। ਤੇ ਕਬੂਤਰਾਂ ਦਾ ਬਾਅਦ ਚ ਕਰਦੇ ਆ, ਪਹਿਲਾਂ ਅੰਦਰ ਜਗ੍ਹਾ ਹੀ ਸੈੱਟ ਕਰਕੇ ਇਹਨੂੰ ਮਿੰਜਾ ਚੱਕ ਦੇਣਾ ਦਾ।
ਮੰਜਾ ਬਾਹਰ ਕਰ ਦੂੰਗਾ ਨਾ।
ਹਾਂ, ਮਿੰਜੇ ਦਾ ਡਿੱਕਾ ਵਾ ਉਹਦਾ ਹਾਲਾ। ਕੱਢ ਦੇ, ਕੱਢ ਦੇ। ਲੈ। ਪੈਰੀ, ਹਾਂ, ਖੜ ਜਾ, ਖੜ ਜਾ, ਖੜ ਜਾ, ਕੋਈ ਨਹੀਂ, ਖੜ ਜਾ। 2 ਮਿੰਟ ਬਸ। ਹਾਂ ਹਾਂ, ਕੋਈ ਨਹੀਂ ਹੁੰਦਾ ਵਿਚਾਰੀ ਦੇ। ਆ ਵੀ ਜ਼ਿਆਦਾ ਏ ਪਰਾਲੀ, ਜ਼ਿਆਦਾ ਘੱਟ ਕਰ ਲਾ ਥੋੜੀ ਜਿਹੀ।
ਸਾਈਡ ਤੇ ਕਰ ਦਿੰਦੇ ਆ।
ਹਾਂ, ਇਹਨੂੰ ਸਾਈਡ ਤੇ ਕਰ ਦੇ। ਆ ਪਈ ਰਹਿਣ ਦੇ ਗੁੰਜੇ ਵਾਲੀ। ਚੱਲ ਬੰਦ ਇਹਨੂੰ ਇੱਥੇ, ਜਦ ਮੈਂ ਮੱਥਾ ਟੇਕ ਆਵਾਂ, ਠੀਕ ਹੈ। ਲੋ ਮਿੱਤਰੋ, ਜੋੜੇ ਖੋਲਦੀ ਆਹ ਵਾ ਪੰਗਾ ਯਾਰ ਇਹਦਾ ਡੋਲੀ ਦਾ, ਹਨਾ। ਆ ਜਾਓ ਭਾਈ, ਤੁਸੀਂ ਆ ਜਾਓ ਭਾਈ ਸਾਹਿਬ। ਚਲੋ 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 ਚਲੋ, ਆ ਗਏ ਸਾਰੇ? ਆ ਰਹਿ ਗਏ, ਨਿਕਲੇ ਆਉਣਗੇ। ਹਾਂ ਜੱਸੇ, ਦੋਏ ਨਿਕਲੇ ਆਏ ਬੱਚੇ। ਓਕੇ ਰਿਪੋਰਟ ਹੈ। ਨਵੇਂ ਨਵੇਂ ਉਹਦੇ ਨਾਲ ਆਇਆ ਐਤਕੀ, ਹਨਾ।
ਹਾਂ, ਇੰਨੇ ਕਬੂਤਰ ਨਾਲ।
ਹਾਂ ਚਲੋ, ਐਨੇ ਜੋੜੇ ਫਿਰਨਗੇ। ਬਾਜਰਾ ਬੂਜਰਾ ਪਾਤਾ ਇਹਨਾਂ ਨੂੰ, ਪਾਣੀ ਪਾਇਆ ਹੈ। ਕਣਕ ਮੈਂ ਉਧਰੋਂ ਲਿਆ ਕੇ ਪਾਉਣਾ, ਹਲੇ ਉਰੀ ਆ ਅਸੀਂ। ਐਹ ਐਹ ਐਹ, ਦੂਸਰਾ ਵਾਲਾ ਨਿਕਲਿਆ ਓਏ। ਚੱਲ ਫਿਰਨ ਦੇ ਇਹਨਾਂ ਨੂੰ ਘੰਟਾ ਘੜੀ ਹੁਣ। ਆ ਬਾਜੀ ਵਾਲਾ ਚੁਕਲਾ ਚੁਕਲਾ ਜੋੜਾ ਇਹਦਾ ਵੀ ਲਾਤਾ ਐਤਕੀ ਅਸੀਂ। ਭਾਈ ਮੈਂ ਤਾਂ ਦਾਣੇ ਲੈ ਕੇ ਆ ਗਿਆ ਤਾਂ ਇਹਨਾਂ ਨੂੰ ਥੋੜੇ ਜਿਹੇ ਪਾਵਾਂ, ਖਾ ਲਓ ਵੀ ਚੋਬਰੋ। ਤੇ ਜੱਸੇ ਦਾ ਕਹਿੰਦੇ ਆਇਆ ਵੀ ਪੈਰੀ ਸੂਪ ਹੀ, ਦੇਖੀਏ ਫਿਰ। ਬੱਚਾ ਆਇਆ ਭਾਈ ਕੋਈ?
ਹਾਂ ਜੀ, ਇਹਨੂੰ ਫੜੋਗੇ ਮੂੰਹ ਇਹਦਾ ਮਾੜਾ ਜਿਹਾ?
ਨਹੀਂ, ਚੱਕ ਲੈ ਬੱਚਾ, ਚੱਕ।
ਵੱਡੇ ਆ।
ਨਾ ਨਾ ਪੈਰੀ, ਹਾਂ।
ਉਹ ਹਲੇ ਨਿਕਲ ਰਿਹਾ ਹਲੇ, ਦੋ ਦੋ ਲੱਤਾਂ ਬਾਹਰ ਆਈਆਂ।
ਨਿਕਲਦਾ। ਹਾਂ, ਜਾਣੀ ਕਿ ਉਹ ਨਿਗਾਹ ਰੱਖ, ਥੈਲੀ 'ਚ ਬੰਨ ਦੇਣੀ ਇਹਨੇ।
ਉਹ ਤਾਂ ਸਾਫ਼ ਹੈ ਬੱਚਾ ਤਾਂ।
ਬੱਚਾ ਤਾਂ ਸਾਫ਼ ਹੈ, ਉਹੀ ਮੈਂ ਕਹਿਣਾ ਵੀ ਫੜ ਲਾ।
ਪੈਰੀ ਨਾ।
ਪੈਰੀ ਕੁਛ ਨਹੀਂ ਕਹਿੰਦੀ। ਲਓ ਵੀ ਇੱਕ ਖੁਸ਼ਖਬਰੀ ਤਾਂ ਹੋ ਗਈ, ਇੱਕ ਬੱਚਾ ਤਾਂ ਆ ਗਿਆ। ਜੈਸੇ ਇਹ ਚ ਰੱਖ ਲੈ ਵੀਰੇ, ਐ ਉੱਥੇ ਕੋਲੇ ਜਿਹੇ ਨੂੰ ਰੱਖ ਦੇ।
ਉਹਦੇ ਕੋਲ ਰੱਖਦੀ ਹੈ।
ਨਾ ਨਾ ਨਾ, ਇੱਥੇ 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 ਓਲੇ ਜਿਹੇ ਨੂੰ, ਇੱਥੇ ਨੂੰ, ਇੱਥੇ ਨੂੰ, ਹਾਂ, ਹਵਾ ਤੋਂ ਬਚਾ ਕੇ।
ਨਹੀਂ।
ਹਲੇ ਨਹੀਂ ਰੱਖਣਾ, ਜਾਂ ਹੋਰ ਦਊਗੀ ਫੇਰ ਦੇਖਦੇ ਆਂ। ਮੇਰੇ ਵੀਡੀਓ ਜੋੜੇ ਲੱਗਿਆ ਬੰਦ ਕਰਨ, ਉਹ ਲੜ ਰਹੇ ਨੇ। ਉਹ ਦੇਖੋ, ਉਹ ਦੇਖੋ, ਲੈ ਦੇਖੋ ਦੇਖੋ। ਤੇ ਪੈਰੀ ਨੇ ਜਿਹੜਾ ਪਹਿਲਾ ਕਤੂਰਾ ਦਿੱਤਾ ਉਹ ਹੈਗਾ ਮੇਲ, ਆਪਾਂ ਉਹ ਚ ਰੱਖਤਾ, ਤੁਹਾਨੂੰ ਦਿਖਾ ਦਿੰਦਾ ਮੈਂ। ਤੇ ਜੋੜੇ ਬੰਦ ਕਰ ਦੇ ਇਸੇ ਇਹਨੇ।
ਆ ਦੇਖੋ, ਇੱਥੇ ਰੱਖਤਾ, ਹਲੇ ਇਹਨੂੰ ਨਾ ਰੈਸਟ ਜੀ ਕਰੇ ਤੇ ਬਾਅਦ ਚ ਬਿਠਾਵਾਂਗੇ। ਹੁਣ ਪੈਰੀ ਫੇਰ ਔਖੀ ਹੈ, ਦਊਗੀ ਫੇਰ ਬੱਚਾ। ਵੀਡੀਓ ਇੱਕ ਹੋਰ ਆ ਗਿਆ ਜੀ, ਇੱਕ ਹੋਰ ਆ ਗਿਆ ਜੀ। ਲੋ ਮਿੱਤਰੋ, ਇੰਨੇ ਆਪਾਂ ਇੱਧਰਲੇ ਕਬੂਤਰਾਂ ਨੂੰ ਪਾਣੀ ਪਾ ਦਈਏ। ਦਾਣੇ ਪਾਏ ਹੋਏ ਤੇ ਇਹਨਾਂ ਨੂੰ, ਪਾਣੀ ਜਮਾਂ ਹੀ ਖਤਮ ਹੋਇਆ ਹੋਇਆ। ਇੱਕ ਤਾਂ ਦਿਖਦਾ ਨਹੀਂ ਹੈਗਾ ਇੱਥੇ ਚਾਨਣ ਜੇ ਚ। ਚੱਕੋ ਭਾਈ, ਓਕੇ ਹੈ। ਹਾਂ, ਠੀਕ ਛੇ ਤੂੰ ਓਏ। ਆ ਬੱਚਾ ਕਾਇਮ ਹੈ, ਉਹ ਵੀ ਕਾਇਮ ਹੋ ਗਿਆ। ਤੇ ਹੋਰ ਉਹ ਆਂਡੇ ਧਰੇ ਹੋਏ ਆ ਇੱਕ ਨੇ, ਇੱਕ ਇਹਨੇ ਵੀ ਧਰ ਲਿਆ ਜੋੜੇ ਨੇ। ਚਲੋ ਓਕੇ ਆ ਰਿਪੋਰਟਾਂ। ਮੋਟਰ ਵਾਲਿਆਂ ਦਾ ਹਲੇ ਕਰਨਾ, ਉਧਰਲਿਆਂ ਨੂੰ ਵੀ ਦਾਣਾ ਪਾਣੀ ਪਾਤਾ, ਉਹ ਤੁਹਾਨੂੰ ਚੈੱਕ ਕਰਾ ਦਿੰਦਾ ਆਪਾਂ। ਬਾਜਰਾ ਪਾਉਣਾ ਇਹਨਾਂ ਨੂੰ, ਬਾਜਰਾ ਮੈਂ ਪਾਉਣਾ 2 ਮਿੰਟ। ਇੱਥੇ ਰੱਖ ਦਿੰਦੇ ਡੱਬੇ ਨੂੰ। ਤੇ ਨੂਰੀ ਟਿਕਦੀ ਨਹੀਂ, ਟਿਕਦੀ ਨਹੀਂ। ਲੋ ਮਿੱਤਰੋ, ਇਹਨਾਂ ਨੂੰ ਵੀ ਪਾਣੀ ਪਾਤਾ, ਦਾਣੇ ਪਾਤੇ ਲੈ। ਇਹ ਵੀ ਆਪਣਾ ਕੰਮ ਓਕੇ ਰਿਪੋਰਟਾਂ ਨੇ। ਚਲੋ ਉਹਨਾਂ ਨੂੰ ਬਾਜਰਾ ਪਾ ਦਾਂ, ਫੇਰ ਮੋਟਰ ਵਾਲੇ ਉਹਨਾਂ ਦਾ ਦੇਖਦਾ, ਫਾਰਮ ਵਾਲਿਆਂ ਦਾ। ਪਾਤਾ ਬਾਈ ਬਾਜਰਾ, ਥੋੜ੍ਹੀ ਕਣਕ ਪਾਈ ਹੈ, ਬਾਕੀ ਬਾਜਰਾ। ਲਾਗੇ ਸਾਰੇ ਹੀ ਚੁਗਣ। ਆਹ ਬੱਚਾ ਵੀ ਕਾਇਮ ਹੋ ਗਿਆ, ਉਹ ਥੋੜ੍ਹਾ ਜਿਹਾ ਡਾਊਨ ਹੋ ਗਿਆ। ਚਲੋ ਦਵਾਈ ਦਵੂਈ ਬਾਅਦ ਚ ਦਿੰਨੇ ਆ ਹੁਣ। ਉਹ ਖੜ੍ਹੀ ਆ ਆਪਣੀ ਅੰਬਰ। ਹਾਂ ਪੈਰੀ, ਹਾਂ, ਭੁੱਖ ਲੱਗੀ ਆ ਜੀ? ਰੁਕ ਜਾ, 20 ਕੁ ਮਿੰਟ ਰੁਕ ਜਾ, ਫੇਰ ਪਾਉਨੇ ਆ ਤੈਨੂੰ। ਆਹ ਥੋੜ੍ਹਾ ਜਿਹਾ ਦੂਰ ਕਰਕੇ ਹੀਟਰ ਲਾਇਆ ਬਾਈ, ਵੀ ਥੋੜ੍ਹਾ ਜਿਹਾ ਭਖਾਰਾ ਰਹੂਗਾ ਇਹਨਾਂ ਨੂੰ। ਭਾਈ ਕਮੈਂਟ ਬੋਲਦੀ ਹੈ। ਮਹਾਰਾਜ ਸਿੰਘ ਵੀਰੇ, ਕਬੂਤਰਾਂ ਦਾ ਰੰਗ ਦੱਸੋ ਕਿੱਥੋਂ ਮਿਲਦਾ? ਵੀਰੇ, ਕਬੂਤਰਾਂ ਦਾ ਰੰਗ ਲੈ ਲਿਓ ਚੁੰਨੀ ਵਾਲਿਆਂ ਤੋਂ, ਚੰਗਿਆੜਾ ਰੰਗ। ਜੱਸਾ ਜਸਵੀਰ ਸਿੰਘ, ਹੈਲੋ ਬਾਈ, ਗੁੱਡ ਜੌਬ, thank you ਵੀਰੇ। ਅਮਨ ਧਾਲੀਵਾਲ, ਰਮਨ ਧਾਲੀਵਾਲ, nice brother. Raman USA Pakhowal, thank you ਵੀਰੇ। ਮਨਜੀਤ ਵੀਰਾ USA ਤੋਂ, thank you ਵੀਰੇ। ਸੁਰਿੰਦਰ ਸਿੰਘ ਬਿੱਟੂ, thank you ਵੀਰੇ। ਸਾਗਰ ਲਵਾਣਾ, ਮਨਜੋਤ ਧਾਲੀਵਾਲ, ਫਸਟ ਕਮੈਂਟ, thank you ਬਾਈ। ਸਤਵਿੰਦਰ ਸਿੰਘ, ਧੰਨਵਾਦ ਵੀਰੇ ਇੰਨੇ ਕਮੈਂਟ ਕਰਨ ਲਈ। ਮਿਲਦੇ ਹਾਂ ਅਗਲੀ ਵੀਡੀਓ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੀ ਵੀਡੀਓ 'ਚ।